ਹਾਂਜੀ, ਅੱਜ ਇੱਕ ਬਹੁਤ ਹੀ ਵਧੀਆ ਗੱਲਬਾਤ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬੀ ਲੋਕ ਗਾਇਕ ਜਨਾਬ hakambakhtarhiwala ਹੋਰਾਂ ਦੀਆਂ ਲਿਖੀਆਂ ਚਾਰ ਸਤਰਾਂ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ। ਉਹਨਾਂ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਜੋ ਸਾਡਾ ਜੀਵਨ ਹੈ, ਜੀਵਨ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਬਾਤਾਂ ਉਹਨਾਂ ਨੇ ਲਿਖੀਆਂ ਨੇ। ਸੋ ਉਹਨਾਂ ਨੇ ਲਿਖਿਆ ਹੈ, ਮੈਨੂੰ ਲੱਗਦੀ ਸਮਝ ਨਾ ਆਦਮੀ ਦੀ, ਮਿਹਨਤ ਘੱਟ ਤੇ ਵੱਧ ਫਰਿਆਦ ਕਰਦਾ, ਸਭ ਰੋਂਦੇ ਨੇ ਕੰਮਾਂ ਨੂੰ ਯਾਦ ਕਰਕੇ, ਕੌਣ ਜੱਗ ਤੇ ਮੋਇਆਂ ਨੂੰ ਯਾਦ ਕਰਦਾ। ਬਖਤੜੀ ਵਾਲਿਆ ਰੱਖ ਕੰਟਰੋਲ ਇਸ ਤੇ, ਪੱਟਿਆ ਜੀਭ ਦਾ ਘਰ ਬਰਬਾਦ ਕਰਦਾ। ਬਿਨਾਂ ਰੁਕਿਆਂ ਚੱਲਦਾ ਉਮਰ ਸਾਰੀ, ਦਿਲ ਦਾ ਹਾਕਮਾ ਕੌਣ ਧੰਨਵਾਦ ਕਰਦਾ। ਸੋ ਸਾਨੂੰ ਜੋ ਉਸ ਪਰਮਾਤਮਾ ਨੇ ਜੋ ਸਰੀਰ ਬਖਸ਼ਿਆ, ਉਸ ਵਿੱਚ ਜੋ ਦਿਲ ਹੈ, ਉਸ ਦਾ ਸਾਨੂੰ ਧੰਨਵਾਦ ਕਰਨਾ ਚਾਹੀਦਾ। ਸੋ ਬਖਤੜੀ ਵਾਲਾ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਮਝਾਉਣ ਦੀ ਇੱਕ ਬਹੁਤ ਵਡਮੁੱਲੀ ਕੋਸ਼ਿਸ਼ ਕੀਤੀ ਹੈ।